ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਆਪਾਂ ਕਮਰੇ ਦੀ ਡੈਕੋਰੇਸ਼ਨ ਵਾਸਤੇ ਫੇਰ ਆਪਾਂ ਲੱਗੇ ਕੋਈ ਜੁਗਾੜ ਬਣਾਉਣ ਅੱਜ। ਤੇ ਇਹਦੇ ਵਿੱਚ ਆਪਾਂ ਨੂੰ ਚਾਹੀਦੀਆਂ ਪਾਈਪਾਂ ਦੋ, ਵਾਇਰਿੰਗ ਵਾਲੀ ਪਾਈਪ ਹੋ ਗਈ ਜਾਂ ਦੂਜੀ ਟੂਟੀਆਂ ਵਾਲੀ ਹੋ ਗਈ, ਜਿਹੜੀ ਵੀ ਤੁਹਾਨੂੰ ਕੋਈ ਲੱਭਦੀ ਆ। ਤੇ ਦੋ ਆਪਾਂ ਨੂੰ ਚਾਹੀਦੇ ਢੱਕਣ ਨਿੱਕੀਆਂ ਡੱਬੀਆਂ ਦੇ, ਆ ਜਿਹੜੇ ਤੁਹਾਨੂੰ ਆਪਾਂ ਵਿਖਾਏ ਆ। ਤੇ ਹਾਂਜੀ, ਇਹਨਾਂ ਨੂੰ ਆਪਾਂ ਜੋੜ ਦਿਆਂਗੇ ਪਾਈਪ ਨੂੰ ਢੱਕਣ ਦੇ ਨਾਲ। ਇਹਨੂੰ ਆਪਾਂ ਕਿਸੇ ਤਰ੍ਹਾਂ ਵੀ ਜੋੜ ਸਕਦੇ ਹਾਂ, ਜੇ ਕੋਈ ਜੋੜਨ ਵਾਲੀ ਚੀਜ਼ ਉਹੋ ਜਿਹੀ ਆ, ਫੈਵੀਕੋਲ ਹੋਇਆ ਜਿਵੇਂ ਕਿੱਦਾਂ ਵੀ, ਜਿੱਦਾਂ ਵੀ ਜੁੜਦੀ ਹੈ ਜੋੜ ਸਕਦੇ ਹਾਂ। ਅਤੇ ਮੈਂ ਤਾਂ ਇਹਦੇ ਵਿੱਚ ਨਟ ਜਿਹਾ ਹੀ ਕੱਸਤਾ ਹੈ, ਕੰਮ ਫਿਰ ਪੱਕਾ ਕਰ ਦਈਏ ਨਾ ਆਪਾਂ। ਅਤੇ ਹਾਂਜੀ, ਇਹ ਆਪਾਂ ਇੱਕ ਦੇ ਵਿੱਚ ਕੱਸਤਾ ਵਾ ਢੱਕਣ, ਹੁਣ ਦੂਜੇ 'ਚ ਕੱਸਾਂਗੇ। ਤੇ ਲਓ ਜੀ, ਆਪਣੇ ਦੋਵੇਂ ਰੈਡੀ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਤੇ ਕਰਾਂਗੇ ਪੇਂਟ। ਪੇਂਟ ਤੁਸੀਂ ਆਪਦੀ ਮਰਜ਼ੀ ਦਾ ਜਿਹੜਾ ਮਰਜ਼ੀ ਇੱਥੇ ਕਰ ਸਕਦੇ ਜੇ। ਵੈਸੇ ਤਾਂ ਆਹ ਜਿਹੜਾ ਆਪਾਂ ਕਰਨ ਦੇ ਆ ਸਹੀ ਆ। ਕੋਈ ਇੱਦਾਂ ਦੇ ਆਪਾਂ ਵਿੱਚ ਜਿਹੜੇ ਫੁੱਲ ਲਾਉਣੇ ਆ, ਉਹ ਵੀ ਇੱਦਾਂ ਦੇ ਹੁੰਦੇ ਆ ਹਰੇ ਰੰਗ ਦੇ, ਅਤੇ ਨਾਲੇ ਆਪਣੇ ਕੋਲ ਪਿਆ ਹੀ ਇਹ। ਅਤੇ ਇੱਕ ਵਾਰੀ ਤਾਂ ਇਹੋ ਹੀ ਕਰਾਂਗੇ, ਬਾਅਦ 'ਚ ਤਾਂ ਆਪਣੀ ਮਰਜ਼ੀ ਆ, ਜਿਹੜਾ ਕੋਈ ਮਰਜ਼ੀ ਆਪਾਂ ਨੂੰ ਕਰ ਸਕਦੇ ਹਾਂ। ਅਤੇ ਹਾਂਜੀ, ਇਹਨੂੰ ਆਪਾਂ ਪੇਂਟ ਕਰਕੇ ਅਤੇ ਬਾਅਦ 'ਚ ਇਹਨੂੰ ਸੁਕਾ ਦਾਂਗੇ।
ਤੇ ਹਾਂਜੀ, ਉਹ ਆਪਾਂ ਉਹਨਾਂ ਨੂੰ ਪੇਂਟ ਕਰਤਾ ਵਾ, ਉਹ ਰੱਖਤੇ ਆਪਾਂ ਸੁੱਕਣ ਵਾਸਤੇ। ਤੇ ਇਹਦੇ ਵਿੱਚ ਆਪਾਂ ਵੈਸੇ ਤਾਂ ਫੁੱਲ ਲਾਈਦੇ ਆ, ਮਤਲਬ ਲੱਗਦੇ ਆ, ਕੋਈ ਵੀ ਫੁੱਲ ਆਪਾਂ ਨੂੰ ਦੁਕਾਨ ਤੋਂ ਮਿਲ ਜਾਂਦੇ, ਪਲਾਸਟਿਕ ਦੇ ਫੁੱਲ ਜਿਹੜੇ ਹੁੰਦੇ ਆ। ਤੇ ਉਹ ਆਪਣੇ ਕੋਲ ਹੈ ਨਹੀਂ ਸੀ, ਕਿਉਂ ਲਿਆਂਦੇ ਨਹੀਂ ਸੀ। ਤੇ ਨਾਲੇ ਉਹ ਜਾਣ ਵਾਸਤੇ ਥੋੜ੍ਹਾ ਦੂਰ ਜਾਣਾ ਪੈਂਦਾ ਆਪਾਂ ਨੂੰ, ਤੇ ਇਸ ਕਰਕੇ ਇਹਦਾ ਆਪਾਂ ਕੋਈ ਵੱਖਰਾ ਜੁਗਾੜ ਬਣਾਵਾਂਗੇ। ਇਹ ਜੁਗਾੜ ਬਣਾਉਣ ਵਾਸਤੇ ਆਪਾਂ ਇੱਕ ਟਾਹਣੀਆਂ ਲੈ ਲਈਆਂ ਦੋ, ਜਿਨ੍ਹਾਂ ਦੇ ਨਾਲ ਕੰਡੇ ਲੱਗੇ ਹੋਣ। ਤੇ ਆਪਾਂ ਜਿਹੜਾ ਗੁੱਦਾ ਜਿਹਾ ਹੁੰਦਾ ਡੱਬਿਆਂ ਦੇ ਵਿੱਚ, ਜਿਹੜੀ ਕੋਈ ਚੀਜ਼ ਪੈਕਿੰਗ ਕਰਕੇ ਆਉਂਦੀ ਉਹਨਾਂ ਦੇ ਵਿੱਚ ਹੁੰਦਾ ਵਾ ਚਿੱਟੇ ਰੰਗ ਦਾ, ਤੇ ਉਹਨੂੰ ਉਹਦੇ ਨਿੱਕੇ ਨਿੱਕੇ ਪੀਸ ਕਰਕੇ ਆਪਾਂ ਨਾਲ ਉਹਨੂੰ ਟੰਗਦੇ ਆ। ਤੇ ਉਹ ਫੁੱਲਾਂ ਵਾਂਗੂ ਹੀ ਬਣ ਜਾਂਦਾ ਵਾ, ਵੇਖਣ ਨੂੰ ਸੋਹਣਾ ਲੱਗਦਾ ਹੈ। ਦੇਸੀ ਜੁਗਾੜ ਦਾ ਹੀ ਜਿਹਨੂੰ ਕਹਿੰਦੇ ਆਪਾਂ। ਤੇ ਹਾਂਜੀ, ਥੋੜ੍ਹਾ ਜਿਹਾ ਜੁਗਾੜ ਡਿਜ਼ਾਇਨ ਆਪਾਂ ਬਦਲਤਾ ਵਿੱਚ। ਇੱਕ ਆਪਣੇ ਕੋਲ ਪਿੱਲੋ ਪਈ ਜਿਹੜੀ ਆਪਣਾ ਪਲਸਤਰ ਵਾਲੇ ਮਿਸਤਰੀ ਵਰਤਦੇ ਆ ਪਲਸਤਰ 'ਚ, ਤੇ ਕੁਝ ਆਪਾਂ ਵਿੱਚ ਉਹ ਪੀਸ ਲਾਤੇ ਆ। ਤੇ ਹਾਂਜੀ, ਇਹ ਆਪਣਾ ਹੋ ਚੱਲਿਆ ਵਾ ਤਿਆਰ ਫਲਾਵਰਸ। ਤੇ ਹਾਂਜੀ, ਆਪਣਾ ਇਹ ਕੰਮ ਹੋ ਗਿਆ ਕੰਪਲੀਟ। ਤੇ ਹੁਣ ਆਪਾਂ ਇਹਨਾਂ ਨੂੰ ਇੱਥੇ ਟੰਗ ਦਾਂਗੇ ਕਮਰੇ ਦੇ ਬਾਹਰ ਵਾਰੀ, ਜਿੱਥੇ ਮਰਜ਼ੀ ਲਾ ਕਰ ਸਕਦੇ ਹਾਂ ਆਪਾਂ, ਟੰਗ ਸਕਦੇ ਹਾਂ ਅੰਦਰ ਵੀ ਤੇ ਬਾਹਰ ਵੀ। ਵੀ ਜਵਾਕਾਂ ਤੋਂ ਬਚੇ ਰਹਿਣ, ਜਿਹੜਾ ਉੱਚੇ ਕਰਕੇ ਜਿੱਥੇ ਮਰਜ਼ੀ ਲਾ ਦਿਓ। ਹਾਂਜੀ, ਇੱਕ ਥੋੜ੍ਹਾ ਜਿਹਾ ਨੀਵਾਂ ਕਰਕੇ ਲਾਵਾਂਗੇ। ਤੇ ਲਓ ਜੀ, ਇਹ ਲੱਗ ਗਏ ਆ। ਤੇ ਇਹ ਜੁਗਾੜ ਆਪਣਾ ਜੀ ਬਣ ਗਿਆ, ਤਿਆਰ ਹੋ ਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ, ਧੰਨਵਾਦ।